ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਚੈਨਲ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਵੀਡੀਓ ਦਾ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੋਂ।
ਦੂਰ ਹੋ ਤੱਕਰ।
ਆ ਜਾਓ ਬਾਈ ਜੀ। ਚੱਲ ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਬਈ ਡਾਕਟਰ।
ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਬਹੁਤ ਵਧੀਆ ਚੱਲਦਾ ਬਈ ਡਾਕਟਰ।
ਠੀਕ ਹੈ ਬਾਈ। ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਹਾਂਜੀ, ਪੂਰਾ ਵਧੀਆ। ਹਾਂਜੀ, ਉਦੋਂ ਹੀ ਮਾਲ ਸੇਲ ਹੋ ਗਿਆ ਜੀ ਉਹ ਆਪਣਾ ਸਾਰਾ।
ਠੀਕ ਹੈ ਬਾਈ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਕਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਤੇ ਭਾਈ ਰੂਪਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੱਛੀ ਦੇ ਨੇ, ਕਿੰਨੀ ਕੁ ਉਮਰ ਹੈ ਜੀ?
ਇਹ ਬਈ ਮੰਨ ਕੇ ਚੱਲ ਡਾਕਟਰ ਪੰਜ ਕੁ ਮਹੀਨਿਆਂ ਦਾ ਬੱਚਾ ਹੀ ਆ। ਝੋਲੀ ਝੋਲੀ ਦਿਖਾ ਦੇ ਬੱਚੇ ਦੀ, ਦੇਖੀ ਪੂਰਾ ਪਲਿਆ ਹੋਇਆ ਬੱਚਾ ਹੈਗਾ, ਥਣ ਥੁਣ ਕੋਈ ਫੋਟ ਸਾਂਗ ਨਹੀਂ।
ਠੀਕ ਹੈ ਬਾਈ। ਝੋਲੀ ਕਮਾਲ ਹਨਾ, ਚਾਰ ਹੀ ਥਾਣਾ ਪੂਰੀ ਵਿੱਥੀ ਤੇ। ਸਹੀ ਗੱਲ ਆ ਬਾਈ।
ਹਾਂ, ਤੇ ਜਾਤ ਜੂਤ ਦੇਖ ਲਓ ਡਾਕਟਰ, ਪੂਰੀ ਬਰੀਡ ਆ ਫੁੱਲ।
ਹੂੰ ਕਿਹੜੇ ਟੀਕੇ ਦਾ ਬਾਈ ਇਹ?
ਟੀਕਾ ਦਾ ਡਾਕਟਰ ਆਪਾਂ ਦੱਸਣਾ ਹੀ ਨਹੀਂ, ਨਾ ਦੁੱਧ ਦੱਸਣਾ ਨਾ ਟੀਕਾ ਦੱਸਣਾ, ਇਹ ਤਾਂ ਬੱਸੀਆਂ ਆਪ ਬੋਲਣਗੀਆਂ।
ਠੀਕ ਹੈ ਬਾਈ। ਸਹੀ ਗੱਲ ਆ ਬਾਈ, ਆਪਦੀ ਸੇਵਾ ਤੇ ਹੈ ਨਾ।
ਹਾਂ, ਸੇਵਾ ਤੇ ਟੱਪ ਦਾ ਬੱਚਾ ਡਾਕਟਰ ਦੇਖ ਪੂਰਾ।
ਸਹੀ ਗੱਲ ਆ ਬਾਈ। ਕੁਆਲਿਟੀ ਚੈੱਕ ਕਰੋ। ਹਾਂ, ਬੱਚਾ ਇੱਕ ਨੰਬਰ ਆ ਬਾਈ, ਝੋਲੀ ਇੱਕ ਨੰਬਰ ਆ, ਚਾਰ ਹੀ ਥਾਣਾ, ਗੁਲਾਬੀ ਥਾਣਾ।
ਹੂੰ ਪੂਰਾ ਪਲਿਆ ਵਾ ਬੱਚਾ।
ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹਦਾ ਡਾਕਟਰ ਹੈਗਾ ਬਾਰਾਂ ਹਜ਼ਾਰ ਰੁਪਇਆ ਬੱਚੇ ਦਾ ਮੁੱਲ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ? ਠੀਕ ਆ ਬਾਈ, ਬਾਰਾਂ ਹਜ਼ਾਰ ਰੁਪਿਆ ਮੁੱਲ ਆ, ਵੱਛੀ ਚੰਗੀ ਆ, ਮੁੱਲ ਜਾਇਜ਼ ਆ।
ਆਹ ਦੇਖੋ ਡਾਕਟਰ, ਪੂਰਾ ਪੜਾ ਪੂਰਾ ਪੱਧਰ ਹੈ ਬੱਸੀ, ਐ ਕੋਈ ਉਹ ਨਹੀਂਗਾ, ਪੂਰਾ ਪਲਿਆ ਵਾ ਬੱਚਾ ਹੈਗਾ।
ਸਹੀ ਗੱਲ ਆ ਬਾਈ। ਹੂੰ ਪਲਿਆ ਬੱਚਾ, ਚੌੜੀ ਚੂੜੀ ਦੇ ਪਿੱਛੇ ਤੋਂ ਹਨਾ।
ਹਾਂ, ਚੌੜੀ ਚੂੜੀ ਆ ਦੇ ਪਿੱਠ ਪੂਰਾ ਦੇਖੋ ਡਾਕਟਰ।
ਹੂੰ ਝੋਲੀ ਇੱਕ ਨੰਬਰ, ਚਾਰ ਹੀ ਥਣ ਤੇ ਫੇਸ ਦਿਖਾ ਦੇ ਦੁਬਾਰੇ।
ਹਾਂ ਹਾਂ, ਫੇਸ ਦੇਖੋ ਡਾਕਟਰ ਇੱਧਰ ਦੇਖੋ।
ਫੇਸ ਦੀ ਬਿਊਟੀ ਬੜੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਾਈ। ਕਿਆ ਬਾਤ ਆ ਬਾਈ। ਅੱਗੇ ਬਾਈ ਦੋ ਨੰਬਰ ਤੇ ਕਿੰਨੀ ਕੁ ਉਮਰ ਆ ਬਾਈ?
ਇਹ ਡਾਕਟਰ ਹੋਊ ਅੱਠ ਕੁ ਮਹੀਨਿਆਂ ਦੀ।
ਅੱਠ ਕੁ ਮਹੀਨਿਆਂ ਦੀ ਆ। ਕਿਹੜੇ ਟੀਕੇ ਦੀ ਆ ਬਾਈ ਇਹ?
ਟੀਕੇ ਦਾ ਡਾਕਟਰ ਆਪਾਂ ਨੂੰ ਕੋਈ ਪਤਾ ਨਹੀਂ।
ਠੀਕ ਆ ਬਾਈ। ਹੂੰ ਆਪ ਹੀ ਦੱਸੋ।
ਹਾਂ, ਇਹ ਬੱਸੀ ਆਪ ਹੀ ਦੱਸੂਗੀ।
ਬੋਦੀ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਤੋਰਾ ਚੈੱਕ ਕਰੋ, ਇੱਕ ਨੰਬਰ ਵੱਛੀ ਆ।
ਜਾਤ ਕੁਆਲਿਟੀ ਬੱਸੀ ਦੇਖੋ, ਪਿੱਠ ਪੂੜਾ ਦੇਖੋ, ਪੂਰਾ ਪੱਧਰ ਆ ਜਮਾ, ਪੂਰਾ ਚੌੜਾ ਹੈਗਾ।
ਹੂੰ ਪ੍ਰਿੰਟ ਪ੍ਰਿੰਟ ਬੜਾ ਚੰਗਾ ਨਾ ਕਰਮ ਵਾਲੀ ਦਾ।
ਹਾਂ ਹਾਂ ਹਾਂ,
ਝੋਲੀ ਕਮਾਲ ਦੀ ਆ, ਚਾਰ ਹੀ ਥਾਣਾ ਪੂਰੀ ਵਿੱਥੀ ਤੇ।
ਆਹ ਦੀ ਝੋਲੀ ਦਿਖਾ ਦਿਓ ਡਾਕਟਰ, ਪੂਰੀ ਪੱਧਰ ਆ ਬੱਸੀ।
ਲੈ ਬਾਈ, ਕੱਲਾ ਕੱਲਾ ਥਾਣਾ, ਪੱਧਰ ਆ ਵੱਛੀ। ਹੂੰ ਸਹੀ ਗੱਲ ਆ ਬਾਈ, ਕੁਆਲਿਟੀ ਇੱਕ ਨੰਬਰ ਆ ਨਾ।
ਬਾਕੀ ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਬਈ ਡਾਕਟਰ। ਹਾਂ, ਪੂਰੀ ਪਲੀ ਵੀ ਬੱਸੀ ਆ।
ਹੂੰ ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਇਹਦਾ ਡਾਕਟਰ ਸੋਲਾਂ ਹਜ਼ਾਰ ਰੁਪਈਆ।
ਮਾਨਦਾਨ ਹੋ ਜੂ?
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ, ਸੋਲਾਂ ਹਜ਼ਾਰ ਰੁਪਿਆ ਮੁੱਲ ਆ, ਮਾਨਦਾਨ ਜ਼ਰੂਰ ਹੋ ਜੂ।
ਹਾਂ,
ਫੇਸ ਦਿਖਾ ਦੇ ਇਹਦਾ ਕਰਮ ਵਾਲੀ ਦਾ। ਫੇਸ ਦੀ ਬਿਊਟੀ ਕਮਾਲ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੇ ਦੇ ਵਿੱਚ ਫੁੱਲ।
ਫੇਸ ਦੇਖੋ ਡਾਕਟਰ। ਹਾਂ, ਸਨੱਖ ਪੁਣਾ ਦਾ ਪੂਰਾ ਫੁੱਲ ਆ ਬੱਸੀ 'ਚ।
ਕਿਆ ਬਾਤ ਆ ਬਾਈ।
ਹੂੰ
ਅੱਗੇ ਤਿੰਨ ਨੰਬਰ ਤੇ ਕਿੰਨੀ ਕੁ ਉਮਰ ਆ ਬੱਚੀ ਦੀ?
ਇਹ ਬਸ ਅੱਠ ਕੁ ਮਹੀਨਿਆਂ ਦਾ ਬੱਚਾ ਹੀ ਹੈ ਇਹ ਵੀ ਡਾਕਟਰ।
ਠੀਕ ਆ ਬਾਈ। ਫੇਸ ਦਿਖਾਉਂਦੇ ਆ, ਫੇਸ ਬੜਾ ਪਿਆਰਾ, ਕੱਦ ਚੰਗਾ, ਬਰੀਡ ਚੰਗੀ ਆ। ਬਿਊਟੀ ਚੈੱਕ ਕਰੋ ਬਾਈ ਬੱਚੀ ਦੀ, ਕਮਾਲ ਆ। ਲੈ ਤੋਰਾ ਦੇਖੋ ਬਾਈ, ਝੋਲੀ ਇੱਕ ਨੰਬਰ ਆ, ਚਾਰ ਹੀ ਥਣ ਆ, ਪੂਰੀ ਵਿੱਥੀ ਤੇ ਇੱਕ ਨੰਬਰ ਬੱਚੀ ਆ ਬਾਈ। ਥਣ ਦਿਖਾ ਦੇ ਬਾਈ।
ਥਣ ਦਿਖਾ ਦਿਓ, ਦੇਖੋ ਡਾਕਟਰ ਝੋਲੀ।
ਹੂੰ ਲੈ ਕਿਆ ਬਾਤ, ਕੋਈ ਨਹੀਂ ਬੰਨ ਕੇ ਦਿਖਾ ਦਿਆਂਗੇ।
ਖੜ ਜੇ ਖੜੇ, ਮਾੜਾ ਨਾ ਕੈਮਰੇ ਦਾ ਕਰਦਾ ਇਹ ਬੱਚਾ। ਹਾਂ, ਖੜ ਜਾ ਖੜ ਜਾ ਖੜ ਜਾ।
ਹੂੰ ਕੈਮਰੇ ਦਾ ਕਰਦੀ ਆ ਥੋੜਾ, ਕੋਈ ਚੱਕਰ ਨਹੀਂ, ਬੰਨ ਕੇ ਝੋਲੀ ਦਿਖਾਵਾਂਗੇ।
ਹਾਂ, ਭੱਜਦੀ ਹੈ ਥੋੜੀ।
ਝੋਲੀ ਕਮਾਲ ਆ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਸਾਂਗ ਨਹੀਂ ਬਾਈ। ਇੱਕ ਨੰਬਰ ਬੱਚੀ ਆ, ਬਰੀਡ ਚੰਗੀ ਆ। ਝੋਲੀ ਦੇਖ ਲੈ ਬਾਈ, ਲੈ ਚਾਰ ਹੀ ਥਣ, ਕਿਆ ਬਾਤ ਆ। ਕੀ ਮੁੱਲ ਆ ਬਈ ਜਾਇਜ਼ ਜਿਹਾ?
ਇਹਦਾ ਡਾਕਟਰ ਪੰਦਰਾਂ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰ ਦਾਂਗੇ।
ਪੰਦਰਾਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਬਈ ਚਾਰ ਨੰਬਰ, ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਬੱਸੀ ਡਾਕਟਰ ਹੈਗੀ ਆ, ਮੰਨ ਕੇ ਚੱਲ ਵੀ ਤੇਰਾਂ ਕੁ ਮਹੀਨਿਆਂ ਦੀ ਉਮਰ ਆ, ਟੀਕੇ ਦੇ ਕਾਬਲ ਹੀ ਆ ਇਹ।
ਠੀਕ ਆ। ਹੂੰ ਕੁਆਲਿਟੀ ਚੈੱਕ ਕਰੋ ਬਾਈ, ਫੇਸ ਬਿਊਟੀ ਇੱਕ ਨਾ।
ਹਾਂ ਹਾਂ, ਜਾਤ ਜੂਤ ਪੂਰੀ ਫੁੱਲ ਆ ਬੱਸੀ ਦੀ।
ਹੂੰ
ਤੇ ਬਾਕੀ ਪੱਧਰ ਪੁੱਧਰ ਦਿਖਾ ਦਿਓ, ਲੱਤਾਂ ਲੁੱਤਾਂ ਜਮਾ ਸਿੱਧੀਆਂ ਗਾ ਬੱਸੀ ਦੀਆਂ।
ਸਹੀ ਗੱਲ ਆ ਬਾਈ, ਕੁਆਲਿਟੀ ਬਹੁਤ ਚੰਗੀ ਨਾ ਬੱਚੀ ਦੀ।
ਹੂੰ, ਬਾਕੀ ਝੋਲੀ ਦਿਖਾ ਦਿਓ ਡਾਕਟਰ।
ਹੂੰ ਇੱਕ ਨੰਬਰ ਬੱਚੀ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ। ਝੋਲੀ ਨੇੜ ਤੋਂ ਚੈੱਕ ਕਰਵਾਉਂਦੇ। ਚਾਰ ਹੀ ਥਣ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਬਾਕੀ ਪੱਧਰ ਪੁੱਧਰ ਬਾਹਲੀ ਆ ਡਾਕਟਰ, ਜਾਤ ਬਹੁਤ ਆ ਬੱਸੀ ਦੀ।
ਸਹੀ ਗੱਲ, ਮੂੰਹ ਸੇ ਤੋਂ ਟੀਕਾ ਲੈ ਲਓ ਹਨਾ।
ਹਾਂ ਹਾਂ, ਬਸ ਟੀਕੇ ਦੇ ਕਾਬਲ ਹੀ ਆ।
ਹੂੰ ਫਲੀ ਵੀ ਆ, ਸੇਤੂ ਟੀਕਾ ਲੈ ਲਓ ਕਰਮ ਵਾਲੀ ਬੱਚੀ ਚੰਗੀ ਆ।
ਹਾਂ ਹਾਂ,
ਕੀ ਮੁੱਲ ਆ ਬਾਈ ਇਹਦਾ?
ਇਹਦਾ ਡਾਕਟਰ ਹੈਗਾ ਗਾ ਚੌਵੀ ਹਜ਼ਾਰ ਰੁਪਏ ਮੁੱਲ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰ ਦਾਂਗੇ।
ਚੌਵੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ ਪੰਜ ਨੰਬਰ, ਕਿੰਨੀ ਕੁ ਉਮਰ ਆ ਜੀ?
ਇਹਦੀ ਡਾਕਟਰ ਹੈਗੀ ਆ ਤੇਰਾਂ ਕੁ ਮਹੀਨੇ ਦੀ ਇਹਦੀ ਉਮਰ ਆ।
ਠੀਕ ਆ ਬਾਈ, ਕੁਆਲਿਟੀ ਫੁੱਲ ਆ, ਫੁੱਲ ਬਰੀਡ ਆ, ਲੰਮੀ ਲੰਮੀ ਬਹੁਤ ਆ ਨਾ।
ਲੰਮੀ ਲੰਬੀ ਤਾਂ ਬਾਹਲੀ ਆ ਡਾਕਟਰ ਬੱਸੀ, ਕੱਦ ਪੂਰਾ ਫੁੱਲ ਹੈਗਾ, ਟੀਕੇ ਦੇ ਕਾਬਲ ਹੀ ਹੈ ਵੀ ਬੱਸੀ।
ਹੂੰ ਕੱਦ ਬਹੁਤ ਲੈ ਕੇ ਜਾਊ ਯਾਰ ਪੂਰੀ। ਹਾਂ, ਪੂਰੀ ਕੱਦ ਵਾਲੀ ਬੱਚੀ ਆ।
ਹਾਂ, ਹਾਈਟ ਪੂਰੀ ਫੁੱਲ ਆ ਗਈ।
ਤੋਰਾ ਚੈੱਕ ਕਰੋ, ਬਰੀਡ ਚੈੱਕ ਕਰੋ ਬਾਈ ਬੱਚੀ ਦੀ, ਕਮਾਲ ਆ।
ਹੂੰ,
ਪ੍ਰਿੰਟ ਪ੍ਰਿੰਟ ਪੂਰਾ ਚੰਗਾ।
ਬਾਕੀ ਲੱਤਾਂ ਲੁੱਤਾਂ ਜਮਾਂ ਸਿੱਧੀਆਂ ਡਾਕਟਰ।
ਸਹੀ ਗੱਲ ਆ ਬਾਈ। ਹੂੰ
ਹਾਂ, ਕੋਈ ਐ ਨਹੀਂ ਲਿੱਸੀ ਰਾਵੀ ਜੀ,
ਸਹੀ ਗੱਲ ਆ ਬਾਈ। ਝੋਲੀ ਜ਼ਰੂਰ ਚੈੱਕ ਕਰਵਾਵਾਂਗੇ, ਬੰਨ ਕੇ ਝੋਲੀ ਚੈੱਕ ਕਰਵਾਵਾਂਗੇ।
ਕੱਦ ਪੂਰਾ ਫੁੱਲ ਆ ਬੱਸੀ ਦਾ। ਹਾਂ,
ਫੇਸ ਦੀ ਬਿਊਟੀ ਦੇਖੋ, ਪ੍ਰਿੰਟ ਪ੍ਰਿੰਟ ਪੂਰਾ ਚੰਗਾ।
ਬਾਕੀ ਜਾਤ ਬਹੁਤ ਆ ਬੱਸੀ ਦੀ।
ਹਾਂ, ਕੀ ਮੁੱਲ ਆ ਬਾਈ ਇਹਦਾ?
ਇਹਦਾ ਡਾਕਟਰ ਬਾਈ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਆ, ਬਾਈ ਹਜ਼ਾਰ।
ਮੁੱਲ ਵੀਡੀਓ ਜਮਾ ਆਪਣੇ ਜਾਇਜ਼ ਹੋਣਗੇ ਬਈ ਡਾਕਟਰ, ਮਾਲ ਆਪਣਾ ਉਹਦੀ ਸੇਲ ਹੋ ਜਾਂਦਾ, ਵੀਡੀਓ ਦੇ ਵਿੱਚ ਹੀ ਜਾਇਜ਼ ਕਰਦੇ ਆਪਾਂ ਮੁੱਲ।
ਠੀਕ ਆ। ਹੂੰ ਮੁੱਲ ਜਮਾ ਜਾਇਜ਼ ਆ ਬਾਈ, ਬਾਈ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ ਜੂ। ਝੋਲੀ ਦਿਖਾ ਦੇ ਬਾਈ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਸਾਂਗ ਨਹੀਂ। ਲੈ ਇੱਕ ਨੰਬਰ ਝੋਲੀ ਆ ਬਾਈ, ਕਿਆ ਬਾਤ।
ਫੋੜ ਸਾਂਗ ਕਿਸੇ ਬੱਸੀ ਦੇ ਨਹੀਂ ਡਾਕਟਰ ਆਪਣੇ।
ਠੀਕ ਆ। ਹੂੰ ਪ੍ਰਿੰਟ ਪ੍ਰਿੰਟ ਪੂਰਾ ਚੰਗਾ ਹਨਾ।
ਹਾਂ ਹਾਂ, ਪੂਰਾ ਵਧੀਆ ਪ੍ਰਿੰਟ ਆ।
ਹੂੰ ਅੱਗੇ ਛੇ ਨੰਬਰ ਤੇ, ਕਿੰਨੀ ਕੁ ਉਮਰ ਆ ਬੱਚੀ ਦੀ ਬਾਈ?
ਇਹਦੀ ਚੌਦਾਂ ਕੁ ਮਹੀਨੇ ਉਮਰ ਆ ਡਾਕਟਰ।
ਠੀਕ ਆ ਬਾਈ, ਖੋਲੀ ਬਾਈ ਥੋੜੀ।
ਜਾਤ ਦੇਖੋ ਡਾਕਟਰਾਂ ਦੇ, ਬੋਦੀ ਬੁੱਧੀ ਦੇਖੋ ਬੱਸੀ ਦੀ।
ਮੈਂ ਕਹਿੰਦਾ ਕੁਆਲਿਟੀ ਚੈੱਕ ਕਰ ਹਨਾ, ਬੋਦੀ ਬਾਦੀ ਪੂਰੀ ਚੰਗੀ ਆ, ਆਪ ਦੱਸਦੀ ਆ ਬੱਚੀ।
ਹਾਂ, ਬੋਲਦੀ ਆ ਬੱਸੀ। ਹਾਂ ਹਾਂ, ਬਾਕੀ ਪੱਧਰ ਪੁੱਧਰ ਤੇ ਪਲੀ ਵੀ ਪੂਰੀ ਆ,
ਹੂੰ ਸਹੀ ਗੱਲ ਆ, ਟੀਕੇ ਦੇ ਕਾਬਲ ਜੀ ਹਨਾ।
ਟੀਕੇ ਦੇ ਕਾਬਲ ਆ ਇਹ ਵੀ, ਦੋਨੇ ਬੱਸੀਆਂ ਟੀਕੇ ਦੇ ਕਾਬਲ ਆ ਇਹ ਵੀ।
ਸਹੀ ਗੱਲ ਆ ਬਈ, ਟੀਕੇ ਦੇ ਇੱਧਰ ਹੀ ਲੈ ਚਲੋ ਬਈ, ਟੀਕੇ ਦੇ ਬਿਲਕੁਲ ਕਾਬਲ ਆ ਬਈ। ਪ੍ਰਿੰਟ, ਕੱਦ, ਬਰੀਡ ਚੈੱਕ ਕਰੋ, ਚਾਰ ਹੀ ਥਣ, ਕੱਲਾ ਕੱਲਾ ਥਣ ਪੂਰੀ ਵਿੱਚ ਥਣ।
ਬਾਕੀ ਥਣ ਥੁਣ ਬਾਹਲਾ ਚੰਗਾ ਲੱਗਿਆ ਵਾ ਡਾਕਟਰ।
ਸਹੀ ਗੱਲ ਆ, ਝੋਲੀ ਨੇੜ ਤੋਂ ਚੈੱਕ ਕਰਵਾਵਾਂਗੇ। ਲੈ ਕਿਆ ਬਾਤ।
ਦੇਖੋ, ਪੂਰੀ ਠੰਡੀ ਆ ਬੱਸੀ, ਨਾਲੇ ਐ ਨਹੀਂ ਕੋਈ ਇਹ।
ਹੂੰ, ਸਹੀ ਗੱਲ ਆ ਬਈ, ਗੱਭਣ ਵਾਲੀ ਝੋਲੀ ਆ ਕਰਮ ਵਾਲੀ।
ਹਾਂ, ਗੱਭਣਾ ਵਰਗੀ ਝੋਲੀ ਆ।
ਸਹੀ ਗੱਲ ਆ।
ਬਾਕੀ ਚਮਕ ਬਹੁਤ ਆ ਬੱਸੀ 'ਚ।
ਪਲੀ ਵੀ ਬੜੀ ਆ ਨਾ ਬੱਚੀ।
ਹਾਂ ਹਾਂ।
ਕੀ ਮੁੱਲ ਆ ਬਈ ਜਾਇਜ਼ ਆ?
ਇਹਦਾ ਡਾਕਟਰ ਚੌਵੀ ਹਜ਼ਾਰ ਆ ਮੁੱਲ ਇਹਦਾ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਆ, ਚੌਵੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੱਚੀ ਚੰਗੀ ਆ, ਕੱਦ ਕਾਠ ਵਾਲੀ ਆ, ਬੋਦੀ ਵਾਲੀ ਆ, ਥਣ ਝੋਲੀ ਦੀ ਓਕੇ ਆ ਬਾਈ। ਅੱਗੇ ਬਾਈ ਲਾਸਟ ਸੱਤ ਨੰਬਰ, ਕਿੰਨੀ ਕੁ ਉਮਰ ਹੈ ਇਹਦੀ?
ਬਸ ਇਹ ਵੀ ਸੇਮ ਹੀ ਆ ਡਾਕਟਰ, ਤੇਰਾਂ ਚੌਦਾਂ ਕੁ ਮਹੀਨਿਆਂ ਦੀ ਆ ਉਮਰ।
ਠੀਕ ਆ ਬਾਈ।
ਹਾਂ ਹਾਂ।
ਹੂੰ,
ਬਾਕੀ ਇਹਦੀ ਬੱਸੀ ਦੀ ਵੀ ਜਾਤ ਜੂਤ ਬਹੁਤ ਆ ਗਈ, ਪ੍ਰਿੰਟ ਬਹੁਤ ਚੰਗਾ ਗਾ ਬੱਸੀ ਦਾ, ਪੱਧਰ ਪੁੱਧਰਾ ਜਮਾ।
ਝੋਲੀ ਬਹੁਤ ਚੰਗੀ ਹੈ। ਹਾਂ, ਪ੍ਰਿੰਟ, ਬੋਦੀ ਬਾਦੀ, ਫੇਸ ਬੜਾ ਚੰਗਾ।
ਥਾਣ ਇਹਦੇ ਵੀ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ।
ਹੂੰ, ਕੁਆਲਿਟੀ ਬਹੁਤ ਚੰਗੀ ਹੈ ਨਾ।
ਹਾਂ, ਬੱਸੀ ਬਹੁਤ ਸੈੱਟ ਆ, ਪ੍ਰਿੰਟ ਦੇਖੋ ਬੱਸੀ ਦਾ ਬਾਈ।
ਸਹੀ ਗੱਲ ਆ ਬਾਈ, ਪ੍ਰਿੰਟ ਬੜਾ ਚ।
ਬਾਕੀ ਥਾਣ ਥੁਣ ਦਾ ਪੱਧਰਾ ਜਮਾ, ਲੱਤਾਂ ਲੁੱਤਾਂ ਕੰਨੋਂ ਜਮਾ ਸਿੱਧੀ ਆ ਬੱਸੀ।
ਹੂੰ, ਸਹੀ ਗੱਲ ਆ, ਫੇਸ ਦੀ ਬਿਊਟੀ ਚੈੱਕ ਕਰੋ ਬਾਈ।
ਬਾਕੀ ਸਨੱਖ ਪੁਣਾ ਬਹੁਤ ਆ ਬੱਸੀ 'ਚ।
ਹੂੰ, ਸਹੀ ਗੱਲ ਆ ਬਾਈ। ਚਾਰ ਹੀ ਥਣ ਨੇੜ ਤੋਂ ਚੈੱਕ ਕਰਵਾ ਦਾਂਗੇ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਲੈ ਬਾਈ ਝੋਲੀ ਦਿਖਾ ਦੇ ਬਾਈ। ਲੈ ਬਾਈ ਚਾਰ ਹੀ, ਸਹੀ ਗੱਲ ਆ ਬਾਈ।
ਝੋਲੀ ਤਾਂ ਜਮਾ ਗੱਭਣਾ ਵਰਗੀ ਹੈ ਬਈ ਡਾਕਟਰ।
ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਬਾਈ ਹਜ਼ਾਰ ਰੁਪਏ ਡਾਕਟਰ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ, ਬਾਈ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਆ। ਨਗ ਸੀ ਭਰਾ ਕੋਲੇ ਸੱਤ ਸੱਤੀ ਦਿਖਾ ਤੇ ਬਈ, ਸੱਤਾਂ ਦੀ ਮੁੱਲ ਬਾਈ ਨੇ ਜਮਾਂ ਜਾਇਜ਼ ਰੱਖੇ ਆ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।